ਆ ਖੂਨ ਨਾਲ ਰੰਗਿਆ ਪਿਆ। ਆ ਦੇਖ ਲਓ ਆ ਕੇ, ਆ ਇੱਕ ਲੜਕੀ ਦਾ ਸ਼ਰੇਆਮ ਦਿਨ ਦਿਹਾੜੇ ਪੁਲਿਸ ਚੌਂਕੀ ਦੇ ਕੋਲ ਕਤਲ ਕਰਤਾ। ਇਹ ਰੰਗਲਾ ਪੰਜਾਬ ਬਣ ਗਿਆ ਜੀ।
ਅਸੀਂ ਦੇਖਿਆ ਨਾ, ਕੁੜੀ ਚਪੇੜੇ ਮਾਰੀ ਸੀ ਮੁੰਡੇ ਦੇ। ਉਸ ਤੋਂ ਬਾਅਦ ਕੀ ਕਹਿੰਦੇ, ਉਹ ਮੁੰਡੇ ਨੇ ਗੁੱਸੇ ਜਾ ਕੇ ਬਸ ਗੋਲੀਆਂ ਚਲਾਤੀਆਂ। ਬਸ ਆਹ ਚੱਕਰ ਹੈ ਜੀ। ਕੁੜੀ ਨੇ ਉਹ ਉਧਰੋਂ ਹੀ ਭੱਜ ਗਏ ਫਿਰ, ਦੋ ਮੁੰਡੇ ਸੀਗੇ।
Bhatinda ਦੇ ਬੱਸ ਸਟੈਂਡ ਦੇ ਲਾਗੇ ਖੜੇ ਲੋਕ ਉਸ ਵੇਲੇ ਦਹਿਸ਼ਤ ਵਿੱਚ ਆ ਗਏ ਜਦ ਉਹਨਾਂ ਨੇ ਤਾਬੜਤੋੜ ਤਿੰਨ ਗੋਲੀਆਂ ਚੱਲਣ ਦੀ ਆਵਾਜ਼ ਸੁਣੀ। ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀਆਂ ਮੁਤਾਬਕ ਇੱਕ ਕੁੜੀ ਵੱਲੋਂ ਨੌਜਵਾਨ ਨੂੰ ਥੱਪੜ ਮਾਰੇ ਗਏ, ਜਿਸ ਤੋਂ ਬਾਅਦ ਨੌਜਵਾਨ ਵੱਲੋਂ ਤੈਸ਼ ਵਿੱਚ ਆ ਕੇ ਉਸ ਤੇ ਫਾਇਰਿੰਗ ਕਰ ਦਿੱਤੀ ਗਈ। ਕੁੜੀ ਦੀ ਮੌਤ ਹੋ ਗਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਜਿਨ੍ਹਾਂ ਵੱਲੋਂ ਪੂਰੇ ਮਾਮਲੇ ਤੇ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਦੇਖਿਆ ਨਾ, ਕੁੜੀ ਚਪੇੜੇ ਮਾਰੀ ਸੀ ਮੁੰਡੇ ਦੇ। ਉਸ ਤੋਂ ਬਾਅਦ ਕੀ ਕਹਿੰਦੇ, ਉਹ ਮੁੰਡੇ ਨੇ ਗੁੱਸੇ ਜਾ ਕੇ ਬਸ ਗੋਲੀਆਂ ਚਲਾਤੀਆਂ। ਬਸ ਆਹ ਚੱਕਰ ਹੈ ਜੀ। ਕੁੜੀ ਨੇ ਉਹ ਉਧਰੋਂ ਹੀ ਭੱਜ ਗਏ ਫਿਰ, ਦੋ ਮੁੰਡੇ ਸੀਗੇ। ਹਾਂਜੀ, ਉਹ ਪਰਲੀ ਸਾਈਡ ਨੂੰ ਜੀ। ਉਹ ਬਾਪੂ ਜੀ, ਚਲੋ ਤੁਹਾਨੂੰ
ਕੋਈ ਪਤਾ
ਨਾ ਜੀ, ਇੰਨਾ ਤਾਂ ਹੁਣ ਦੂਰੋਂ ਕੌਣ ਨਾ ਜੀ, ਦੂਰੋਂ ਹੁਣ ਕੀ ਪਤਾ ਲੱਗਦਾ ਸਰ।
ਵਾਸਤੇ ਆਈ ਸੀਗੀ?
ਮੋਟਰਸਾਈਕਲ ਤੇ ਸੀ।
ਮੋਟਰਸਾਈਕਲ।
ਹਾਂਜੀ।
ਤੇ ਕੁੜੀ ਇੱਥੇ ਖੜੀ ਹੋਈ ਸੀ?
ਕੁੜੀ ਖੜੀ ਸੀ ਇੱਥੇ, ਹਾਂਜੀ।
ਤੇ ਪੁਲਿਸ ਮੌਕੇ ਤੇ?
ਮੌਕੇ ਤੇ ਹੀ, ਮੌਕੇ ਤੇ ਪੁਲਿਸ ਹੈ ਨਹੀਂ ਸੀ, ਪੁਲਿਸ ਤਾਂ ਹੈ ਨਹੀਂ।
ਨਹੀਂ, ਇੱਥੇ ਟ੍ਰੈਫਿਕ ਪੁਲਿਸ ਖੜੀ ਰਹਿੰਦੀ ਹੈ ਨਾ?
ਟ੍ਰੈਫਿਕ ਪੁਲਿਸ ਤਾਂ ਉਹ ਅੱਗੇ ਖੜੀ ਸੀ ਸਰ।
ਵਾਲੇ ਉਹ ਟ੍ਰੈਫਿਕ ਵਾਲੇ ਸੀਗੇ, ਉਹ ਆਸੇ ਪਾਸੇ ਭੱਜੇ ਆ, ਪਰ ਉਹਨਾਂ ਚਿਰ ਨੂੰ ਮੋਟਰਸਾਈਕਲ ਵਾਲੇ ਐਨ ਭੱਜ ਗਏ।
ਬਣਾਵਾਂਗੇ। ਇਹ ਰੰਗਲਾ ਪੰਜਾਬ ਹੈ? ਆ ਖੂਨ ਨਾਲ ਰੰਗਿਆ ਪਿਆ। ਆ ਦੇਖ ਲਓ ਆ ਕੇ, ਆ ਇੱਕ ਲੜਕੀ ਦਾ ਸ਼ਰੇਆਮ ਦਿਨ ਦਿਹਾੜੇ ਪੁਲਿਸ ਚੌਂਕੀ ਦੇ ਕੋਲ ਕਤਲ ਕਰਤਾ। ਇਹ ਰੰਗਲਾ ਪੰਜਾਬ ਬਣ ਗਿਆ ਜੀ।
ਇੱਥੇ ਕੋਰਟ ਵੀ ਹੈਗਾ, ਪੁਲਿਸ ਵੀ ਹੈਗਾ।
ਸਭ ਕੁਝ ਹੈਗਾ ਜੀ, ਸਭ ਕੁਝ ਹੈਗਾ। ਪੁਲਿਸ ਕੀ ਕਰੇ ਜੀ? ਇੱਥੇ ਦੋ ਮੁਲਾਜ਼ਮ ਹੈ ਟ੍ਰੈਫਿਕ ਵਾਲੇ। ਜੇ ਕੋਈ ਬੰਦਾ ਪਿਸਟਲ ਲੈ ਕੇ ਕਿਸੇ ਤੇ ਫਾਇਰ ਕਰਦੇ, ਦੇਖੋ ਉੱਥੇ ਦੋ ਬੰਦੇ ਕੁਝ ਨਹੀਂ ਕਰ ਸਕਦੇ। ਅਸੀਂ ਇਹਨਾਂ ਨੂੰ ਕਸੂਰਵਾਰ ਨਹੀਂ ਕਹਿੰਦੇ, ਇਹ ਸਾਡੀਆਂ ਸਰਕਾਰਾਂ ਕਸੂਰਵਾਰ ਹੈ। ਉਦੋਂ ਵੱਧ ਅਸੀਂ ਆਪ ਕਸੂਰਵਾਰ ਹੈ, ਅਸੀਂ ਇਹਨਾਂ ਨੂੰ ਚੁਣਿਆ। ਮੈਂ ਤਾਂ ਇਹ ਕਿਹਾ ਚਾਹਣਾ ਵੀ ਅਸੀਂ ਤਾਂ ਆਪਦੇ ਮੂੰਹ ਦੇ ਨਾਲ ਲੱਪੜ ਮਾਰੀ ਤੇ ਸ਼ੀਸ਼ੇ 'ਚ ਦੇਖੀਏ, ਆਪਦੇ ਮੂੰਹ ਤੇ ਲੱਪੜ ਵੱਜਦਾ ਵੀ ਅਸੀਂ ਵੋਟਾਂ ਕਿਹਨੂੰ ਕਿਹਨੂੰ ਪਾ ਬੈਠੇ, ਐਡੀ ਗਲਤੀ ਕਰੀ ਅਸੀਂ। ਪੰਜ ਸਾਲ ਸਾਡੇ ਅਸੀਂ ਟਪਾਵਾਂਗੇ ਕਿਵੇਂ? ਹਲੇ ਤਾਂ ਛੇ ਮਹੀਨੇ ਹੀ ਟੱਪੇ ਆ ਸਾਡੇ, ਸਾਢੇ ਚਾਰ ਸਾਲ ਸਾਡੇ ਸਿਰ ਤੇ ਪਏ ਆ। ਉਦੋਂ ਨੂੰ ਤਾਂ ਸਾਡੇ ਬੱਚਾ ਬੱਚਾ ਮਾਰ ਦੇਣਗੇ।
ਇੱਥੇ ਕਾਰ ਦੇ ਅਹ, ਕਾਰ ਖੜੀ ਸੀ, ਕਾਰ ਦੇ ਉਹਲੇ ਦੋ ਮੁੰਡੇ ਸੀ, ਇੱਕ ਕੁੜੀ ਸੀ, ਬਹੁਤ ਚਿਰ ਦੇ ਗੱਲਾਂ ਮਾਰੀ ਜਾਂਦੇ ਸੀਗੇ। ਅਸੀਂ ਤਾਸ਼ ਖੇਡੀ ਜਾਂਦੇ ਸੀ। ਬਾਅਦ ਚ ਇਧਰੋਂ ਇੱਕ ਮੋਟਰਸਾਈਕਲ ਤੇ ਆਇਆ, ਉੱਥੇ ਉਹਨੇ ਕਾਰ ਦੇ ਪਿੱਛੇ ਮੋਟਰਸਾਈਕਲ ਖਿਲਾਰੀ ਹੈ। ਉਹਨੇ ਜੋ ਫਾਇਰ ਕੀਤਾ ਸੀਗਾ, ਫਿਰ ਸਾਈਕਲ ਦਾ ਪਟਾਕਾ ਮਾਰਿਆ ਸੀ, ਇਧਰਲੇ ਪਾਸੇ ਦੇਖਣ ਲੱਗ ਪਏ। ਉਹਦੇ ਦੂਜਾ ਫਾਇਰ ਮਾਰਿਆ ਉਹਨੇ ਤੇ ਫਿਰ ਉਹ ਦੂਜਾ ਫਾਇਰ ਮਾਰਿਆ ਜੋ ਉਹਦੇ ਵੱਜਾ, ਜੋ ਕੁੜੀ ਤੇ ਮੁੰਡਾ ਉੱਠ ਕੇ ਐਨ ਭੱਜ ਗਏ। ਫਿਰ ਫਿਰ ਅਸੀਂ ਰੌਲੇ ਪਾਏ ਕਿ ਲੈ ਵੀ ਉਹ ਭੱਜ ਗਿਆ ਮੁੰਡਾ, ਫਾਇਰ ਹੋ ਗਿਆ। ਤੀਜਾ ਫਾਇਰ ਉਹਦਾ ਖਾਲੀ ਗਿਆ। ਉਹ ਫਿਰ ਆਰਾਮ ਨਾਲ ਮੋਟਰਸਾਈਕਲ ਤੇ ਚੜ੍ਹ ਕੇ ਤੇ ਆਰਾਮ ਨਾਲ ਇੱਧਰ ਨੂੰ ਚਲਾ ਗਿਆ।
ਨਹੀਂ, ਉਹ ਫੈਰ ਉਹਨੇ ਜਿਹੜੀ ਕੁੜੀ ਨਾਲ ਸੀ।
ਹੀ ਮਾਰ ਕੁੜੀ
ਕਿੰਨੇ ਫਾਇਰ ਵੱਜੇ ਆ?
ਤਿੰਨ ਫਾਇਰ ਮਾਰੇ ਆ, ਜੋ ਇੱਕ ਤੀਜਾ ਫਾਇਰ ਉਹ ਜਦੋਂ ਉੱਠ ਕੇ ਭੱਜ ਗਏ, ਤੀਜਾ ਫਾਇਰ ਦਾ ਖਾਲੀ ਗਿਆ।
ਕੁੜੀ ਜਦੋਂ ਇੱਥੋਂ ਲੈ ਕੇ ਗਈ ਅਸਾਂ ਹੈਗੀ ਸੀ ਕਿ ਕਹਿੰਦੇ
ਕੁੜੀ ਇੱਧਰ ਤਿੰਨੇ ਹੀ ਇੱਧਰ ਆ ਕੇ ਭੱਜਿਆ, ਕੁੜੀ ਤੇ ਮੁੰਡਾ ਇੱਧਰ ਭੱਜੇ ਨੇ, ਦੋ ਮੁੰਡੇ ਸੀ, ਕੁੜੀ ਇੱਧਰ ਭੱਜੇ ਨੇ। ਇੱਥੇ ਟ੍ਰੈਫਿਕ ਵਾਲਿਆਂ ਕੋਲ ਆ ਕੇ ਫਿਰ ਉਹਨੇ ਟ੍ਰੈਫਿਕ ਵਾਲਿਆਂ ਨੇ ਕਾ- ਆਪਣਾ ਟੈਂਪੂ ਤੇ ਬਿਠਾ ਕੇ
ਤੇ ਇੱਥੇ ਪੁਲਿਸ ਦਾ ਖੋਖਾ ਵੀ ਲੱਗਿਆ, ਪੁਲਿਸ ਦੇ ਮੌਕੇ ਤੇ ਹੈ ਨਹੀਂ ਸੀ?
ਪੁਲਿਸ ਵਾਲੇ ਉਹ ਟ੍ਰੈਫਿਕ ਵਾਲੇ ਸੀਗੇ, ਉਹ ਆਸੇ ਪਾਸੇ ਭੱਜੇ ਆ, ਪਰ ਉਹਨਾਂ ਚਿਰ ਨੂੰ ਮੋਟਰਸਾਈਕਲ ਚੇਨ ਭਰੀ।
ਇੱਕ ਲੜਕੀ ਨੂੰ ਸਾਡੇ ਕੋਲ ਲਿਆਂਦਾ ਗਿਆ ਹੈ। ਜਦੋਂ ਉਸ ਨੂੰ ਲਿਆਂਦਾ ਗਿਆ ਸੀ ਤਾਂ ਚੈੱਕ ਕਰਨ ਦੇ ਪਤਾ ਲੱਗਿਆ ਕਿ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀਗੀ ਤੇ ਉਸ ਦੀ ਬਾਡੀ ਨੂੰ ਮੋਰਚਰੀ ਸ਼ਿਫਟ ਕਰਵਾ ਦਿੱਤਾ ਗਿਆ ਹੈ। ਉਸ ਦੀ ਮੌਤ ਦਾ ਕਾਰਨ ਪੋਸਟਮਾਰਟਮ ਰਿਪੋਰਟ ਆਉਣ ਤੇ ਹੀ ਪਤਾ ਲੱਗੇਗਾ।
ਵੈਸੇ ਕੀ ਲੱਗਾ ਮੁੱਢਲੀ ਜਾਂਚ ਜਾਂਚ?
ਮੁੱਢਲੀ ਜਾਂਚ ਤੋਂ ਇਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕੋਈ ਫਾਇਰ ਆਰਮ ਇੰਜਰੀ ਹੋਈ ਹੋਵੇ।
ਫਾਇਰ ਕਿੱਥੇ ਲੱਗਿਆ ਲ- ਲ- ਲੱਗਿਆ ਜੀ?
ਫਾਇਰ ਇਸ ਤਰ੍ਹਾਂ ਜਾਪਦਾ ਜਿਸ ਤਰ੍ਹਾਂ ਛਾਤੀ ਦੇ ਵਿੱਚ ਫਾਇਰ ਲੱਗਿਆ ਹੋਵੇ।
ਤੇ ਕਿੰਨੀ ਕੁ ਉਮਰ ਲੱਗਦੀ ਲੜਕੀ ਦੀ?
ਦੇਖਣ ਮੁਤਾਬਕ ਜੀ ਕੋਈ ਪ੍ਰੂਫ ਤਾਂ ਮਿਲਿਆ ਨਹੀਂ, ਦੇਖਣ ਮੁਤਾਬਕ ਉਸ ਦੀ ਉਮਰ ਤੀਹ ਪੈਂਤੀ ਸਾਲ ਦੇ ਵਿਚਕਾਰ ਲੱਗਦੀ ਹੈ ਜੀ।
ਜੀ, ਤੇ ਪੁਲਿਸ ਨੂੰ ਇਹਦੇ ਦਿੱਤੀ ਹੈ ਜਾਣਕਾਰੀ?
ਪੁਲਿਸ ਨੂੰ ਰੁਕਾ ਭੇਜ ਦਿੱਤਾ ਗਿਆ ਹੈ ਜੀ।
ਕੋਈ ਪਛਾਣ ਨਹੀਂ ਹੋਈ ਲੜਕੀ ਵਾਲੇ ਦੀ?
ਹਜੇ ਤੱਕ ਲੜਕੀ ਦੀ ਕੋਈ ਪਹਿਚਾਣ ਨਹੀਂ ਹੋਈ ਜੀ।
ਵੈਸੇ ਵਾਰਸਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ?
ਹਾਂਜੀ, ਅਸੀਂ ਇੱਕ ਵਾਰੀ ਪੁਲਿਸ ਨੂੰ ਮੁੱਢਲੇ ਤੌਰ ਤੇ ਇਨਫੋਰਮ ਕਰ ਦਿੱਤਾ ਹੈ ਜੀ। ਜਦੋਂ ਵਾਰਿਸ ਆਉਣਗੇ ਤਾਂ ਉਹਦੀ ਬਾਈ ਨੇਮ ਐਂਟਰੀ ਕਰ ਦਿੱਤੀ ਜਾਵੇਗੀ।
ਹਾਂ। ਇਹ ਅ, ਡਾਕਟਰ ਸਾਹਿਬ, ਜਦੋਂ ਲੜਕੀ ਲੈ ਕੇ ਆਈ ਸੀ, ਆਪਣਾ ਸਹਾਰਾ ਵਾਲੇ ਲੈ ਕੇ ਆਏ ਸੀ ਕਿ ਪੁਲਿਸ ਮੁਲਾਜ਼ਮ ਲੈ ਕੇ ਆਏ ਸੀ?
ਨਹੀਂ ਜੀ, ਦੋ ਮੁੰਡੇ ਲੈ ਕੇ ਆਏ ਸੀ ਜਿਨ੍ਹਾਂ ਦਾ ਕਹਿਣਾ ਸੀਗਾ ਕਿ ਅਸੀਂ ਉੱਥੇ ਹੀ ਸੀਗੇ ਤੇ ਅਸੀਂ ਆਟੋ ਦੇ ਵਿੱਚ ਪਾ ਕੇ ਇਹਨੂੰ ਇੱਥੇ ਲੈ ਕੇ ਆਏ ਹਾਂ।
ਉਹ ਫਾਇਰਿੰਗ ਹੋਈ ਹੈ ਤੇ ਉਹਦੀ ਆਇਡੈਂ- ਲੜਕੀ ਦੀ ਆਇਡੈਂਟੀਟੀ ਤੇ ਜੋ ਵਾਰ ਕਰਨ ਵਾਲੇ ਨੇ ਉਹਨਾਂ ਦੀ ਆਇਡੈਂਟੀਟੀ ਨੂੰ ਤੇ ਲੜਕੀ ਨੂੰ ਫਿਲਹਾਲ ਹਸਪੀਟਲ ਸ਼ਿਫਟ ਕੀਤਾ ਗਿਆ। ਬਾਕੀ ਅਜੇ ਫੈਕਟਸ ਦੇਖ ਰਹੇ ਹਾਂ ਅਸੀਂ ਕੀ ਨੇ।
ਤੁਹਾਡੇ ਇੱਥੇ ਦੇਖੋ, ਟ੍ਰੈਫਿਕ ਪੁਲਿਸ ਦੀ ਚੌਂਕੀ ਹੈ, ਮੌਕੇ ਤੇ ਖੜੀ ਹੋਈ ਹੈ ਉਹ। ਪੁਲਿਸ ਬਿਲਕੁਲ ਹੀ ਹਜੇ ਤੱਕ ਪਤਾ ਨਹੀਂ ਚੱਲੇਗਾ ਇਸ ਗੱਲ ਦਾ।
ਲੜਕੀ ਸੀ ਅਸੀਂ ਤੇ ਉਹ ਕਿੱਧਰ ਦੀ ਆਏ ਨੇ ਫੇ ਕਰ ਰਹੇ ਹਾਂ ਅਸੀਂ। ਲੜਕੀ ਸੀ ਕਹਿ ਅੱਗੇ ਫੈਕਟਸ ਵੈਰੀਫਾਈ ਕਰਾਂਗੇ, ਇਨਵੈਸਟੀਗੇਸ਼ਨ ਦੇਖਾਂਗੇ।
ਲੜਕੀ ਲੜਕੀ ਦੀ ਕੰਡੀਸ਼ਨ ਕੀ ਹੈ?
ਉਹ ਹਸਪੀਟਲ ਇੱਥੋਂ ਸ਼ਿਫਟ ਕੀਤੀ ਹੈ, ਮੈਂ ਹੁਣ ਹਸਪੀਟਲ ਜਾ ਕੇ ਅਸੀਂ ਚੈੱਕ ਕਰਦੇ ਹਾਂ।
ਕਹਿ ਰਹੇ ਨੇ ਵੀ ਡੈਥ ਵੀ ਹੋ ਗਈ ਹੈ ਜਾਂ ਕੋਈ ਐਸੀ ਹੈ?
ਉਹ ਅਸੀਂ ਚੈੱਕ ਕਰਦੇ ਹਾਂ ਜੀ, ਇੱਥੋਂ ਇੱਕ ਵਾਰੀ ਸ਼ਿਫਟ ਕੀਤਾ ਗਿਆ ਉਹਨਾਂ ਨੂੰ ਹਸਪੀਟਲ ਤੇ, ਸਿਵਲ ਹਸਪੀਟਲ ਪਟਿਆਲਾ ਜੀ। ਅ, ਇੱਥੋਂ ਇੱਕ ਬੰਦੇ ਨੇ ਤਿੰਨ ਕਿਹਾ, ਬਟ ਅਦਰਵਾਈਜ਼ ਅਸੀਂ ਵੈਰੀਫਾਈ ਕਰਾਂਗੇ ਫੈਕਟਸ ਕੀ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ ਜੀ।
ਠੀਕ ਹੈ।
ਸੀਗਾ ਜੀ ਤਾਂ ਸਾਰਾ ਕੁਝ ਫਾਇਰ ਪੂਰੇ ਚਲੋ ਕੋਈ ਜਿੰਨਾ ਪਤਾ। ਹਾਂਜੀ, ਇੱਥੇ ਡਿੱਗ ਵੀ ਆ ਗਏ ਜੀ। ਅੱਛਾ, ਤੀਹ ਪੈਂਤੀ ਸਾਲ ਦੀ ਸੀ ਲਗਭਗ। ਅੱਛਾ, ਹਾਂਜੀ। ਤੇ ਉਹਦੇ ਨਾਲ ਜਿਹੜੇ ਮੁੰਡੇ ਸੀ, ਦੇਖੇ ਤੁਸੀਂ? ਨਹੀਂ ਦੇਖੇ ਜੀ, ਉਹ ਤਾਂ ਇੱਧਰ ਨੂੰ ਭੱਜ ਗਏ ਸੀ ਮਗਰ ਮੋ- ਮੋਟਰਸਾਈਕਲ ਵੀ ਲੈ ਕੇ ਗਏ, ਨਹੀਂ ਥੇ ਜੀ, ਨਹੀਂ ਪਤਾ। ਨਹੀਂ ਪਤਾ। ਉਹ ਹਸਪੀਟਲ ਚ ਮੈਡੀਕਲ ਤੋਂ ਦੇਖਦੇ ਆ। ਹਾਂਜੀ, ਉੱਥੇ ਜਾਂਦੇ ਉੱਥੇ ਆਇਡੈਂਟੀ ਹੋਈ।